ਆ ਗੌਰ ਕਰਿਓ ਮਾੜੀ ਜਿਹੀ, ਇੱਕ ਭੈਣ ਆਪਣੇ ਘਰ ਵਾਲੇ ਨੂੰ ਕਿਵੇਂ ਤੋਰਦੀ ਆ। ਸੋਥੋਂ ਵੀ ਨਹੀਂ ਦੇਖਿਆ ਜਾ ਰਿਹਾ, ਹੈ ਨਾ? ਕਿ ਫੌਜੀਆਂ ਦੇ ਸਿਰ ਤੇ ਹੀ ਅੱਜ ਆਪਾਂ ਇੱਥੇ ਸੇਫ ਬੈਠੇ ਹਾਂ। ਜੇ ਅੱਜ ਲੜ ਹੀ ਰਹੇ ਆ ਨਾ ਉੱਥੇ, ਮੌਤ ਦੇ ਮੂੰਹ 'ਚ, ਗੋਲੀ ਦੇ ਮੂੰਹ 'ਚ ਖੜ੍ਹੇ ਆ ਤਾਂ ਫੌਜੀ ਹੀ ਖੜ੍ਹੇ ਆ। ਜਿਨ੍ਹਾਂ ਨੂੰ ਆਪਾਂ ਛੇਤੀ ਛੇਤੀ ਸੌ ਗੱਲਾਂ ਕਰਦੇ ਆ ਨਾ, ਅੱਜ ਉਹਨਾਂ ਦੇ ਸਿਰ ਤੇ ਹੀ ਆਪਾਂ ਆਪਣੇ ਘਰਾਂ ਵਿੱਚ ਸੇਫ ਆ। ਉਹ ਵੀ ਹਲੇ ਵੀ ਬਹੁਤ ਕੋਸ਼ਿਸ਼ ਕਰ ਰਹੇ ਆ ਆਪਾਂ ਨੂੰ ਸਮਝਾਉਣ ਦੀ ਵੀ ਆਪਣੇ ਘਰਾਂ ਦੇ ਅੰਦਰ ਰਹੋ, ਲਾਈਟਾਂ ਨਾ ਜਗਾਓ, ਪਰ ਆਪਣੇ ਕੰਨ ਤੇ ਜੂੰ ਨਹੀਂ ਸਰਕਦੀ। ਹਾਲਾਂਕਿ ਉਹ ਵੇਖੋ ਮੌਤ ਦੇ ਮੂੰਹ 'ਚ ਖੜ੍ਹੇ ਆ, ਪਤਾ ਨਹੀਂ ਕਿਹੜੇ ਵੇਲੇ ਮੌਤ ਨੇ ਮਾਸੀ ਕਹਿ ਦੇਣਾ ਵੀ ਆ ਜਾ, ਤੇਰੀ ਵਾਰੀ ਆ। ਕਿਹਦਾ ਨੰਬਰ ਲੱਗਿਆ ਹੋਣਾ ਦੇਖੋ, ਜਵਾਨ ਆ, ਘਰ ਵਾਲੀ ਕਿਵੇਂ ਤੋਰਦੀ ਆ ਦੇਖੋ, ਰੋਂਦੀ ਨਹੀਂ ਝੱਲੀ ਜਾਂਦੀ। ਤੇ ਮੁੜ ਕੇ ਬੰਦਾ ਜਦੋਂ ਵਾਪਸ ਬੰਦ ਡੱਬੇ ਦੇ ਵਿੱਚ ਆਉਂਦਾ, ਉਹ ਜਮਾਂ ਵੀ ਨਹੀਂ ਝੱਲਿਆ ਜਾਂਦਾ। ਦੇਖੋ, ਕੋਈ ਪਤਾ ਕਿਹੜੇ ਫੌਜੀ ਵੀਰ ਨੇ ਘਰੇ ਵਾਪਸ ਮੁੜਨਾ ਤੇ ਕਿਹੜੇ ਨੇ ਨਹੀਂ ਮੁੜਨਾ। ਜਿੰਨਾ ਟਾਈਮ ਘਰ ਫੌਜੀਆਂ ਦਾ ਫੋਨ ਨਹੀਂ ਨਾ ਆਉਂਦਾ ਘਰੇ, ਜਵਾਕਾਂ ਦੇ ਘਰ ਵਾਲਿਆਂ ਦੇ, ਮਾਂ ਪਿਓ ਦੇ, ਤੇ ਸੰਘ 'ਚੋਂ ਬੁਰਕੀ ਨਹੀਂ ਲੰਘਦੀ। ਸੋਚ ਕੇ ਦੇਖਿਓ। ਜਿਹੜਾ ਰੀਲਾਂ ਤੇ ਬੈਠ ਕੇ ਇਕੱਲੇ ਹੱਸੀ ਜਾ ਰਹੇ ਹਾਂ ਵੀ ਜੰਗ ਲੱਗ ਗਈ, ਜੰਗ ਲੱਗ ਗਈ। ਜੰਗ ਕਹਿਣਾ ਬਹੁਤ ਸੌਖਾ ਵਾ। ਉਹ ਛੋਟੇ ਛੋਟੇ ਬੱਚਿਆਂ ਨੂੰ ਦੇਖੋ ਜਿਹੜੇ ਰੁਲਦੇ ਫਿਰਦੇ ਹੈਗੇ, ਜਿਹਨੂੰ ਪਾਣੀ, ਇੱਕ ਪਾਣੀ ਪਿੱਛੇ, ਰੋਟੀ ਪਿੱਛੇ ਰੁਲਦੇ ਫਿਰਦੇ ਆ ਨਾ ਛੋਟੇ ਛੋਟੇ ਬੱਚੇ ਹਸਪਤਾਲਾਂ ਦੇ ਵਿੱਚ। ਤੁਹਾਡੀ ਬਹੁਤ ਵੀਡੀਓ ਤੁਹਾਡੇ ਸਾਹਮਣੇ ਆਈ ਜਾਂਦੀਆਂ, ਬੱਚੇ ਬੈਠੇ ਆ, ਰੁਲੀ ਜਾਂਦੇ ਆ ਉੱਥੇ। ਉਹਨਾਂ ਨੂੰ ਪੁੱਛੋ ਜੰਗ ਕੀ ਹੁੰਦੀ ਹੈ। ਇੱਦਾਂ ਨਾ ਕਰਿਆ ਕਰੋ, ਜਿਵੇਂ ਤੁਹਾਨੂੰ ਦੱਸਿਆ ਵਾ ਨਾ, ਘਰਾਂ ਦੇ ਅੰਦਰ ਰਹੋ, ਲਾਈਟਾਂ ਬੰਦ ਰੱਖੋ। ਕਿਸੇ ਵੀ ਟਾਈਮ ਇੰਟਰਨੈਟ ਬੰਦ ਹੋ ਸਕਦਾ ਵਾ। ਕਈ ਕਈ ਥਾਵਾਂ ਤੇ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇੰਟਰਨੈਟ ਬੰਦ ਹੋਇਆ ਵਾ। ਬਹੁਤ ਸਾਰੇ ਥਾਵਾਂ ਦੇ ਵਿੱਚ ਕਰਫਿਊ ਲੱਗੇ ਹੋਏ ਆ ਤੇ ਰਾਤ ਨੂੰ ਘਰੋਂ ਬਾਹਰ ਨਾ ਨਿਕਲੋ, ਖੁੱਲ੍ਹੀ ਥਾਂ ਦੇ ਵਿੱਚ ਨਾ ਜਾਓ, ਘਰਾਂ ਵਿੱਚ ਬੈਠੇ ਰਹੋ, ਕਿਸੇ ਟਾਈਮ ਵੀ ਅਟੈਕ ਹੋ ਸਕਦਾ। ਠੀਕ ਹੈ ਜੀ।